ਲਿੱਕੇ ਦੀ DI 750 ਦਾ। ਕਿੰਨੇ ਮਾਡਲ ਆ ਜੀ ਇਹ?
ਇਹ 17 ਮਾਡਲ ਆ ਜੀ। ਡਿਮਾਂਡ ਇਹਦਾ 4,85,000 ਰੁਪਏ ਜੀ।
4,85,000 ਦਾ ਬਈ ਡਿਮਾਂਡ ਆ। ਕਿੰਨੇ ਕੁ ਦਾ ਹੋ ਜੂ ਇਹ ਜੀ?
ਇਹ ਜਿਹੜਾ ਕੋਈ ਆਪਣੀ ਵੀਡੀਓ ਦੇਖ ਕੇ ਆਊ, 4,70,000 ਦਾ ਦੇ ਦਾਂਗੇ ਉਹਦੇ ਖਾਤੇ।
ਸਵਰਾਜ 855, 4 ਸਟਾਰ, ਰਿਵਰਸ PTO ਜੀ, ਰੰਗ ਪੇਂਟ ਦੀ?
ਜਾਂ ਰੰਗ ਪੇਂਟ ਦੀ ਜ਼ਿੰਮੇਵਾਰੀ ਹੈ ਜੀ।
855। ਇਹ ਕਿੰਨੇ ਮਾਡਲ ਆ ਬਈ?
ਇਹ 98 ਮਾਡਲ ਜੀ, ਬਾਹਰ ਪੰਪ ਜੀ।
ਬਾਹਰ ਪੰਪ ਵਾਲਾ 98 ਮਾਡਲ ਆ। ਨਾਲ ਦੀ ਆ ਬਈ ਇਹਦੇ ਮਗਰਾੜ?
ਮਗਰਾੜ ਮੂਡ ਸਾਰਾ ਕੁਝ ਨਾਲ ਦਾ, ਓਰੀਜਨਲ ਟਰੈਕਟਰ ਆ ਜੀ।
ਰੰਗ ਪੇਂਟ ਦੀ ਟਰੈਕਟਰ ਦੀ?
ਰੰਗ ਪੇਂਟ ਦੀ ਜ਼ਿੰਮੇਵਾਰੀ ਹੋ ਜੀ।
ਪੂਰੀ ਗਾਰੰਟੀ ਆ ਬਈ?
ਹਾਂ ਜੀ, ਪੂਰੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਪੱਖੋ ਪਿੰਡ, ਬਾਈ ਨਾਲ ਮਿਲਾਉਣੇ ਆ, ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ।
ਸਭ ਤੋਂ ਪਹਿਲਾਂ ਲੋਕੇਸ਼ਨ ਦੱਸ ਦਿਓ ਜੀ, ਕੀ ਰਹਿ ਜਾਂਦੀ ਹੈ?
ਪਿੰਡ ਪੱਖੋ ਕਲਾਂ ਜੀ।
ਜ਼ਿਲ੍ਹਾ ਜੀ?
ਬਰਨਾਲਾ ਜੀ।
ਠੀਕ ਆ ਜੀ।
ਤੇ ਆਪਣਾ ਇਹ ਪੱਖੋ ਕਲਾਂ ਬੱਸ ਸਟੈਂਡ ਤੋਂ ਕਿੱਲਾ ਕੁ ਵਾਹੀ ਸੰਨ ਤੇ ਆ ਜੀ।
ਠੀਕ ਆ ਜੀ।
ਬਰਨਾਲੇ ਰੋਡ ਤੇ ਜੀ।
ਸਮਰਾ Tractor Sale Purchase ਆ ਜਾਂਦਾ।
ਹਾਂਜੀ।
ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਜੀ?
ਆਪਣੇ ਕੋਲੇ ਹੁਣ ਇਸ ਟਾਈਮ 8-9 ਟਰੈਕਟਰ ਨੇ ਜੀ।
ਠੀਕ ਆ ਜੀ। ਤੇ ਲੋਨ ਵਗੈਰਾ ਦੀ ਸੁਵਿਧਾ ਹੈਗੀ ਹੈ ਜੀ?
ਹਾਂ ਜੀ, ਕਰਾ ਦਿੰਦੇ ਆ, ਲੋਨ ਵਗੈਰਾ ਕਰ ਦਿੰਦੇ ਆ।
ਪੁਰਾਣਾ ਟਰੈਕਟਰ ਵੀ ਵਿੱਚ ਕੱਟ ਲੈਂਦੇ?
ਹਾਂ ਜੀ, ਪੁਰਾਣਾ ਵੀ ਵਿੱਚ ਕੱਟ ਲੈਂਦੇ ਆ ਜੀ।
ਠੀਕ ਹੈ ਜੀ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਜੀ ਸੋਨਾਲੀਕੇ ਦੀ DI 750 ਦਾ। ਕਿੰਨੇ ਮਾਡਲ ਆ ਜੀ ਇਹ?
ਇਹ 17 ਮਾਡਲ ਆ ਜੀ।
17 ਮਾਡਲ ਆ ਜੀ। Double pump, double distributor, full top model ਵਾਲਾ ਟਰੈਕਟਰ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਨਵੇਂ ਆ ਜੀ ਇਹਦੇ।
ਨਵੇਂ ਟਾਇਰ ਆ ਬਈ, ਦੇਖ ਸਕਦੇ ਹੋ ਕੰਡੀਸ਼ਨ ਤੁਸੀਂ ਟਾਇਰਾਂ ਦੀ। ਤੇ ਬੈਕ ਵਾਲੇ ਟਾਇਰਾਂ ਤੇ ਹਜੇ ਵੀ ਮਾਰਕਾ ਵੀ ਖੜਾ, ਜੇਕੇ ਦੇ ਟਾਇਰ ਆ ਬੈਕ ਵਾਲੇ, ਫਰੰਟ ਵਾਲੇ ਗੁੱਡੀਅਰ ਦੇ। ਤੇ ਮਾਡਲ ਜੀ ਇਹ?
ਮਾਡਲ 17 ਜੀ।
17 ਮਾਡਲ ਆ। ਡਿਮਾਂਡ ਕਿੰਨੀ ਕਰਦੇ ਹੋ ਜੀ?
ਡਿਮਾਂਡ ਇਹਦਾ 4,85,000 ਰੁਪਏ ਜੀ।
4,85,000 ਦਾ ਬਈ ਡਿਮਾਂਡ ਆ। ਕਿੰਨੇ ਕੁ ਦਾ ਹੋ ਜੂ ਇਹ ਜੀ?
ਇਹ ਜਿਹੜਾ ਕੋਈ ਆਪਣੀ ਵੀਡੀਓ ਦੇਖ ਕੇ ਆਊ, 4,70,000 ਦਾ ਦੇ ਦਾਂਗੇ ਉਹਦੇ ਖਾਤੇ।
ਠੀਕ ਹੈ ਜੀ, 4,70,000 ਦਾ ਹੋ ਜੂਗਾ ਜੀ। ਨੰਬਰ ਪੰਜਾਬ ਹੀ ਹੋਣਗੇ ਬਈ?
ਹਾਂ ਜੀ, ਨੰਬਰ ਪੰਜਾਬ ਜੀ।
ਠੀਕ ਹੈ, ਰੰਗ ਪੇਂਟ ਦੀ ਜੀ?
ਜ਼ਿੰਮੇਵਾਰੀ ਹੈ ਜੀ।
ਠੀਕ ਹੈ ਜੀ। ਸਾਹਮਣੇ ਆ ਗਿਆ ਬਾਈ ਜੀ ਸਵਰਾਜ 855, 4 star, reverse PTO, double pump, simple steering ਹੈ ਕਿ ਪਾਵਰ ਹੈ ਜੀ?
ਪਾਵਰ ਸਟੀਅਰਿੰਗ ਹੈ, ਟੌਪ ਮਾਡਲ ਹੈ।
ਪਾਵਰ ਸਟੀਅਰਿੰਗ ਹੈ, ਟੌਪ ਮਾਡਲ ਹੈ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗਾ ਟਰੈਕਟਰ ਦੇ 85 ਪੈਸੇ ਜੀ।
85 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਜੀ।
ਓਰੀਜਨਲ ਟਰੈਕਟਰ ਹੈ ਜੀ ਸਾਰਾ ਜੀ।
ਠੀਕ ਹੈ ਜੀ, ਰੰਗ ਪੇਂਟ ਦੀ?
ਜਾਂ ਰੰਗ ਪੇਂਟ ਦੀ ਜ਼ਿੰਮੇਵਾਰੀ ਹੋ ਜੀ।
ਠੀਕ ਹੈ ਜੀ। PB 19 ਬਾਈ ਜੀ, ਲੋਕਲ ਬਰਨਾਲੇ ਦਾ ਨੰਬਰ ਆ, ਪਲੇਟਾਂ ਸਰਕਾਰੀ ਲੱਗੀਆਂ ਹੋਈਆਂ, ਦੇਖ ਸਕਦੇ ਹੋ ਕੰਡੀਸ਼ਨ। ਮਾਡਲ ਕਿੰਨੇ ਸੀ ਜੀ?
ਮਾਡਲ ਹੈ 2013 ਜੀ।
ਹਾਂਜੀ, ਡਿਮਾਂਡ ਜੀ?
4,70,000 ਜੀ।
ਇਹ ਕਿੰਨੇ ਕੁ ਦਾ ਹੋ ਜੂ ਜੀ?
ਇਹ ਮੌਕੇ ਤੇ ਲੈਸ ਕਰ ਦਿਆਂਗੇ ਜੀ।
ਹੋ ਜੂਗਾ ਇਹ ਚੋਂ ਵੀ 10,000 ਦਾ?
ਹਾਂ ਜੀ, ਹੋ ਜੂ ਜੀ 4-10 ਹਜ਼ਾਰ।
ਅੱਗੇ ਆ ਗਿਆ ਜੀ ਸੋਨਾਲੀਕਾ DI 750 ਦਾ। ਇਹ ਵੀ ਟੌਪ ਮਾਡਲ ਚ ਆ?
ਹਾਂ ਜੀ, ਟੌਪ ਮਾਡਲ ਆ ਗਿਆ ਇਹ ਵੀ ਜੀ।
ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਤੇ ਪਾਵਰ ਸਟੀਅਰਿੰਗ ਦੋਸਤੋ, ਪੂਰੀ ਘੈਂਟ ਕੰਡੀਸ਼ਨ ਦਾ ਟਰੈਕਟਰ ਆ। ਟਾਇਰਾਂ ਦੀ ਕੀ ਕੰਡੀਸ਼ਨ ਆ ਜੀ?
ਟਾਇਰ MRF ਦੇ ਨਵੇਂ ਆ ਜੀ ਇਹਦੇ।
MRF ਦੇ ਨਵੇਂ ਟਾਇਰ ਆ ਜੀ, 14 ਦੇ ਟਾਇਰ ਆ ਜੀ।
ਮਗਰਾੜਾਂ ਮਗਰੂੜਾਂ ਦੀ ਕੰਡੀਸ਼ਨ ਵੀ ਚੈੱਕ ਕਰ ਸਕਦੇ ਹੋ ਤੁਸੀਂ, ਪੂਰੀ ਵਧੀਆ ਪਈ ਹੈ। ਸਾਈਡ ਗੇਅਰ ਚ ਹੈਗਾ ਜੀ, ਪੰਜਾਬ ਨੰਬਰ ਹੀ ਇਹ ਹੈਗਾ ਟਰੈਕਟਰ। ਤੇ ਦੇਖ ਸਕਦੇ ਹੋ ਕੰਡੀਸ਼ਨ। ਮਾਡਲ ਜੀ?
2010 ਆ ਜੀ ਇਹ।
10 ਮਾਡਲ ਹੈ। ਡਿਮਾਂਡ ਕਿੰਨੀ ਹੈ ਜੀ?
3,90,000 ਰੁਪਏ ਜੀ।
390 ਦਾ ਡਿਮਾਂਡ ਹੈ ਜੀ। ਇਹ ਕਿੰਨੇ ਕੁ ਦਾ ਹੋ ਜੂ ਜੀ?
ਮੌਕੇ ਤੇ ਮਾਣ ਤਾਨ ਕਰ ਦਿਆਂਗੇ ਜੀ।
ਹੋ ਜੂ 10-10 ਹਜ਼ਾਰ?
ਹਾਂ ਜੀ, ਹਾਂ।
ਠੀਕ ਹੈ ਜੀ। ਸਾਹਮਣੇ ਆ ਗਿਆ ਬਾਈ ਜੀ ਸਵਰਾਜ 735। ਇਹ ਵੀ ਪੰਜਾਬ ਨੰਬਰ ਹੈ ਜੀ?
ਪੰਜਾਬ ਨੰਬਰ ਜੀ।
ਪੰਜਾਬ ਨੰਬਰ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਇਹਦੇ ਨਵੇਂ ਆ ਜੀ, ਜੇਕੇ ਸੋਨਾ ਦੇ।
ਠੀਕ ਆ, ਬੈਕ ਵਾਲੇ ਟਾਇਰ ਤਾਂ ਬਿਲਕੁਲ ਨਵੇਂ ਆ ਬਾਈ ਜੀ ਜੇਕੇ ਦੇ। ਫਰੰਟ ਵਾਲੇ ਕਿੰਨੇ ਕੁ ਪੈਸੇ ਆ ਜੀ?
ਫਰੰਟ ਵਾਲੇ 70 ਕੁ ਪੈਸੇ ਆ ਜੀ।
ਠੀਕ ਆ ਜੀ, ਬਾਹਰ ਪੰਪ ਵਾਲਾ ਆ ਗਿਆ।
ਹਾਂ ਜੀ।
ਤੇ ਪੰਜਾਬ ਨੰਬਰ ਆ। ਡਿਮਾਂਡ ਜੀ?
ਡਿਮਾਂਡ ਇਹਦੀ 1,70,000 ਆ ਜੀ।
1,70,000 ਰੁਪਇਆ ਟਰੈਕਟਰ ਦੀ ਡਿਮਾਂਡ ਆ। ਮਾਡਲ ਜੀ?
ਮਾਡਲ 1999।
99 ਮਾਡਲ ਆ। ਸਾਹਮਣੇ ਆ ਗਿਆ ਜੀ ਸਵਰਾਜ 855 PB 29। ਤੇ ਇਹ ਵੀ ਆ ਗਿਆ ਜੀ, ਇਹ ਅੰਦਰ ਪੰਪ ਚ ਹੈ ਜੀ?
ਇਹ ਅੰਦਰ ਪੰਪ ਵਾਲਾ ਆ ਗਿਆ।
ਅੰਦਰ ਪੰਪ ਵਾਲਾ ਆ ਗਿਆ ਜੀ। ਮਾਡਲ ਜੀ ਇਹ?
ਮਾਡਲ 97 ਜੀ।
97 ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ?
ਟਾਇਰ ਨਵੇਂ ਆ ਜੀ।
ਨਵੇਂ ਟਾਇਰ ਆ ਬਈ, ਦੇਖ ਸਕਦੇ ਹੋ ਤੁਸੀਂ, ਬੈਕ ਵਾਲੇ ਜੇਕੇ ਦੇ ਆ, 13 ਦੇ ਟਾਇਰਾਂ 'ਚ ਆ ਗਿਆ ਜੀ। ਮਗਰਾੜਾਂ ਦੀ ਕੰਡੀਸ਼ਨ ਵੀ ਪੂਰੀ ਵਧੀਆ ਪਈ ਆ ਟਰੈਕਟਰ ਦੀ, ਰੰਗ ਪੇਂਟ ਦਾ ਵੀ ਸਾਫ਼ ਆ। ਇਹਦੀ ਕੀ ਡਿਮਾਂਡ ਹੈ ਜੀ?
ਇਹਦੀ 2,20,000 ਰੁਪਇਆ ਜੀ।
2,20,000 ਰੁਪਇਆ ਡਿਮਾਂਡ ਆ, 97 ਮਾਡਲ। ਸਾਹਮਣੇ ਆ ਗਿਆ ਜੀ ਸਵਰਾਜ 735। ਇਹ ਕਿੰਨੇ ਮਾਡਲ ਆ ਬਾਈ?
ਇਹ 99 ਜੀ।
99 ਮਾਡਲ ਆ। ਤੇ ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਰਹੂ?
ਇਹਦੇ 90 ਪੈਸੇ ਟਾਇਰ ਆ ਜੀ ਐਮਆਰਐਫ ਦੇ ਜੀ।
90 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ।
ਮੂਹਰਲੇ 70 ਪੈਸੇ, ਮਗਰਲੇ 90।
ਵਾਲੇ 70 ਕੁ ਪੈਸੇ ਆ, ਬੈਕ ਵਾਲੇ 90 ਕੁ ਪੈਸੇ ਹੈਗੇ ਕੰਡੀਸ਼ਨ। 12 ਦੇ ਟਾਇਰਾਂ 'ਚ ਆ, ਮਗਰਾੜਾਂ ਦਾ ਵੀ ਸਾਫ਼ ਆ ਤੇ ਇੰਡੀਕੇਟਰ ਵੀ ਨਾਲ ਦੇ ਲੱਗੇ ਹੋਏ ਆ ਟਰੈਕਟਰ ਦੇ, ਦੇਖ ਸਕਦੇ ਹੋ ਤੁਸੀਂ। ਅਲੱਗ ਤੋਂ ਬਈ ਰੇਸ ਲਵਾਈ ਹੋਈ ਹੈ, ਜਿਹੜੀ ਫਾਰਮ ਟਰੈਕਾਂ ਦੇ ਲੱਗੀ ਹੁੰਦੀ ਆ, ਉਹ ਰੇਸ ਲੱਗੀ ਆ। ਬਾਹਰ ਪੰਪ ਵਾਲਾ ਆ ਗਿਆ। ਡਿਮਾਂਡ ਜੀ ਇਹਦੀ ਕਿੰਨੀ ਆ?
ਡਿਮਾਂਡ ਇਹਦੀ 1.70 ਜੀ।
1.70 ਡਿਮਾਂਡ ਆ। ਮਾਡਲ ਜੀ?
ਮਾਡਲ 1999 ਜੀ।
1999 ਮਾਡਲ ਆ। ਸਾਹਮਣੇ ਆ ਗਿਆ ਜੀ ਸਵਰਾਜ 855। ਇਹ ਕਿੰਨੇ ਮਾਡਲ ਆ ਬਾਈ?
ਇਹ 98 ਮਾਡਲ ਜੀ, ਬਾਹਰ ਪੰਪ ਜੀ।
ਬਾਹਰ ਪੰਪ ਵਾਲਾ 98 ਮਾਡਲ ਆ, 855। ਟਾਇਰਾਂ ਦੀ ਕੀ ਕੰਡੀਸ਼ਨ ਰਹੂ ਜੀ?
ਟਾਇਰ ਇਹਦੇ 85 ਪੈਸੇ ਜੀ ਚਾਰੇ ਜੀ।
85 ਪੈਸੇ ਬਾਈ ਜੀ ਟਾਇਰਾਂ ਦੀ ਕੰਡੀਸ਼ਨ ਆ। ਤੇ ਨਾਲ ਦੀ ਆ ਬਈ ਇਹਦੇ ਮਗਰਾੜ?
ਮਗਰਾੜ ਮੂਡ ਸਾਰਾ ਕੁਝ ਨਾਲ ਦਾ ਓਰੀਜਨਲ ਟਰੈਕਟਰ ਆ ਜੀ।
ਠੀਕ ਆ ਜੀ, ਦੇਖ ਸਕਦੇ ਹੋ ਬਾਈ ਇੰਡੀਕੇਟਰ ਵੀ ਚਾਰੇ ਲੱਗੇ ਹੋਏ ਆ ਟਰੈਕਟਰ ਦੇ, ਚਾਰੇ ਹੀ ਇੰਡੀਕੇਟਰ ਕੰਮ ਕਰਦੇ ਆ ਜੀ। ਦੇਖ ਸਕਦੇ ਹੋ ਸਕੰਜੇ ਸਕੁੰਜੇ ਨਾਲ ਦੇ ਆ ਬਾਈ, ਪੂਰੀ ਸਮਾਈ ਚੱਲਿਆ ਟਰੈਕਟਰ, ਨਾਲ ਦੇ ਮਗਰਾੜ ਆ। ਰੰਗ ਪੇਂਟ ਦੀ ਟਰੈਕਟਰ ਦੀ?
ਰੰਗ ਪੇਂਟ ਦੀ ਜ਼ਿੰਮੇਵਾਰੀ ਹੋਊ ਜੀ।
ਪੂਰੀ ਗਾਰੰਟੀ ਆ ਬਾਈ?
ਹਾਂ ਜੀ, ਪੂਰੀ ਗਾਰੰਟੀ ਜੀ।
ਤੇ 98 ਮਾਡਲ ਆ। ਡਿਮਾਂਡ ਜੀ?
2,35,000 ਜੀ।
2,35,000 ਰੁਪਏ ਟਰੈਕਟਰ ਦੀ ਡਿਮਾਂਡ ਕਰਦੇ ਆ ਬਾਈ। ਹਾਂਜੀ ਬਾਈ, ਕੰਟੈਕਟ ਨੰਬਰ ਕੀ ਹੈ ਜੀ ਆਪਣਾ, ਫੋਨ ਨੰਬਰ ਜੀ?
ਫੋਨ ਨੰਬਰ 86999 ਜੀ।
ਹਾਂਜੀ।
14900 ਜੀ।
ਠੀਕ ਹੈ ਜੀ। ਪੁਰਾਣਾ ਟਰੈਕਟਰ ਵੀ ਕੱਟਿਆ ਜਾਊ ਜੀ?
ਹਾਂ ਜੀ, ਪੁਰਾਣਾ ਵੀ ਕੱਟ ਦਿੰਦੇ ਆ ਜੀ।
ਲੋਨ ਵਗੈਰਾ ਇਸ
ਲੋਨ ਵਗੈਰਾ ਵੀ ਕਰ ਦਿੰਦੇ ਆ ਜੀ।
ਠੀਕ ਹੈ ਜੀ। ਤੇ ਐਡਰੈਸ ਦੱਸ ਦਿਓ ਜੀ, ਪਿੰਡ ਕਿਹੜਾ ਰਹਿ ਜਾਂਦਾ ਜੀ?
ਐਡਰੈਸ ਪਿੰਡ ਆਪਣਾ ਪੱਖੋ ਕਲਾਂ ਜੀ।
ਹਾਂਜੀ।
ਤੇ ਜ਼ਿਲ੍ਹਾ ਬਰਨਾਲਾ ਜੀ।
ਠੀਕ ਆ ਜੀ।
ਇਹ ਆਪਣਾ ਮਾਨਸਾ ਬਰਨਾਲਾ ਰੋਡ ਦੇ ਉੱਤੇ ਹੀ ਆਪਣਾ ਸ਼ੋਰੂਮ ਆ ਜੀ।
ਠੀਕ ਆ
ਬੱਸ ਸਟੈਂਡ ਤੋਂ ਕਿੱਲਾ ਕੁ ਵਾਹੀ ਗਾਹਾਂ ਆ ਕੇ ਬਰਨਾਲੇ ਵਾਲੀ ਸਾਈਡ ਆ ਜੀ।
ਠੀਕ ਆ ਜੀ। ਹੋਰ ਵੀ ਟਰੈਕਟਰ ਹੁੰਦੇ ਆ ਜੀ?
ਹੋਰ ਵੀ ਟਰੈਕਟਰ ਆਈ ਜਾਈ ਜਾਂਦੇ ਰਹਿੰਦੇ ਆ ਜੀ ਬਸ।
ਠੀਕ ਆ ਜੀ, ਬਦਲਦੇ ਰਹਿੰਦੇ ਆ।
ਹਾਂਜੀ।
ਠੀਕ ਆ ਬਾਈ ਜੀ, ਗੱਲ ਕਰਕੇ ਬਾਈ ਨਾਲ ਬਹੁਤ ਵਧੀਆ ਲੱਗਿਆ। ਧੰਨਵਾਦ ਬਾਈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ।